ਸਤਿ ਸ਼੍ਰੀ ਅਕਾਲ ਜੀ ਮੈਂ ਪ੍ਰਵੀਨ ਭਵਾਨੀਗੜ ਤੋਂ ਰਣਵੀਰ ਅਲਾਹਾਵਾਦੀ ਦੀ ਬਹੁਤ ਹੀ ਵੱਡੀ ਫੈਨ ਬਹੁਤ ਹੀ ਜ਼ਿਆਦਾ ਵੱਡੀ ਫੈਨ ਸੀ ਪਰ ਹੁਣ ਨਹੀਂ ਪਹਿਲਾਂ ਤਾਂ ਤੁਸੀਂ ਇਹ ਆਈਡੀ ਦੇਖੋ ਰਣਵੀਰ ਅਲਾਹਾਵਾਦੀ ਦੀ ਇਹ ਆਈਡੀ ਹੈ ਜੀ ਇਹਨੂੰ ਮੈਂ ਫੋਲੋ ਕੀਤਾ ਹੋਇਆ ਸੀ ਬਹੁਤ ਟਾਈਮ ਪਹਿਲਾਂ ਤੋਂ ਤੇ ਅੱਜ ਮੈਂ ਕਰਤਾ ਅਨਫੋਲੋ ਅਨਫੋਲੋ ਦੇ ਨਾਲ ਨਾਲ ਇਹਨੂੰ ਮੈਂ ਬਲੌਕ ਕਰਨ ਲੱਗਿਆ ਉਹ ਵੀ ਹਮੇਸ਼ਾ ਲਈ ਵੀਰੇ ਤੂੰ ਵੀ ਇਹਨੂੰ ਅਨਫੋਲੋ ਕਰਕੇ ਬਲੌਕ ਬਲੌਕ ਕਰ ਹੁਣੇ ਆ ਤੁਸੀਂ ਦੇਖ ਸਕਦੇ ਜੀ ਆ ਮੈਂ ਕਰਤਾ ਇਹਨੂੰ ਬਲੌਕ ਏ ਦਾ ਰੀਜ਼ਨ ਕੀ ਆ ਕਿ ਇਹਦੀ ਨਾ ਇੱਕ ਵੀ ਪੋਸਟ ਮੇਰੇ ਸਾਹਮਣੇ ਨਾ ਆ ਜਵੇ ਇਹ ਬੰਦਾ ਹੁਣ ਮੈਨੂੰ ਜ਼ਹਿਰ ਲੱਗਣ ਲੱਗ ਗਿਆ ਜ਼ਹਿਰ ਕਿਉਂਕਿ ਕਿਸੇ ਟਾਈਮ ਨਾ ਅਸੀਂ ਦੋਨੋਂ ਭੈਣ ਭਰਾ ਆਪਸ ਚ ਲੜ ਪੈਂਦੇ ਹੁੰਦੇ ਸੀ ਵੀ ਹੁਣਾ ਇੰਨਾ ਵਧੀਆ ਬੰਦਾ ਯਾਰ ਇਹਦੇ ਮਤਲਬ ਕਿ ਸਾਨੂੰ ਸਕੂਨ ਮਿਲਦਾ ਸੀ ਇਹਦੀ ਵੀਡੀਓਜ਼ ਦੇਖ ਕੇ ਪਰ ਜਦੋਂ ਦਾ ਇਹ ਇੰਡੀਆਜ਼ ਗੋਟ ਮੈਨੂੰ ਆਪ ਮਨ ਲੈਣੀ ਕਿ ਟੈਲੈਂਟ ਹੁੰਦਾ ਯਾ ਟੈਲੈਂਟ ਦੇ ਨਾ ਤੇ ਤਾਂ ਤੁਸੀਂ ਇਹ ਲੈਟੈਂਡ ਕੀ ਹੋਇਆ ਗੰਦ ਪਾਉਣਾ ਹੋਇਆ ਯਾਰ ਹਾਦਾ ਬਈ ਕਿ ਬਖਸ਼ ਦਿਓ ਤੁਸੀਂ ਇਨਾ ਗੰਦ ਪਾਉਣਾ ਵੀ ਚੰਗਾ ਨਹੀਂ ਹੁੰਦਾ ਇੰਨਾ ਵੱਡੇ ਤੂੰ ਪੋਡਕਾਸਟ ਕਰਦਾ ਸੀ ਕਹਿੰਦੇ ਕੋਹ ਆਉਂਦੇ ਨਾਮੀ ਅਦਾਕਾਰ ਉੱਥੇ ਆਉਂਦੇ ਸੀ ਮਹਾਪੁਰਸ਼ ਆਉਂਦੇ ਸੀਗੇ ਕਿੰਨਾ ਚਰਚਰ ਦੇ ਵਿੱਚ ਚੱਲ ਰਿਹਾ ਸੀ ਕਿੰਨੀ ਫੈਨ ਫੋਲੋਇੰਗ ਸੀ ਤੇਰੀ ਸੋ ਅੱਜ ਨਾ ਤੇਰੇ ਤੇ ਲਾਣਤਾ ਬੀ ਪ੍ਰਾਕ ਨੇ ਵੀ ਜਵਾਬ ਦੇਤਾ ਤੇਰੇ ਸ਼ੋ ਤੇ ਆਉਣ ਲਈ ਬੀ ਪ੍ਰਾਕ ਬਹੁਤ ਵੱਡਾ ਨਾਮੀ ਸਿੰਗਰ ਹੈ ਜੇ ਦੇਖੇ ਨਾ ਕੋਈ ਆਮ ਬੰਦਾ ਵੀ ਤੇਰੇ ਉਹ ਵੀਡੀਓ ਜਿਹੜੇ ਦੇਖ ਲਈ ਹੋਣੀ ਨਾ ਉਹ ਵੀ ਜਵਾਬ ਦੇ ਦੇ ਦੂਗਾ ਹੁਣ ਤੂੰ ਆਪੇ ਸੋਚ ਕਿੱਥੋਂ ਦਾ ਤੂੰ ਕਿੱਥੇ ਆ ਗਿਆ ਤੈਨੂੰ ਕੀ ਲੱਗਦਾ ਸੀ ਵੀ ਉੱਥੇ ਜਾ ਕੇ ਤੇਰਾ ਨਾਮ ਬਣ ਜੂਗਾ ਬਈ ਤੂੰ ਤਾਂ ਸਾਡੇ ਵਰਗਿਆਂ ਦੇ ਵੀ ਖੇ ਪਾ ਕੇ ਰੱਖਤੀ ਮੈਂ ਤਾਂ ਉਹਨਾਂ ਵੀ ਪੇਰੈਂਟਸ ਨੂੰ ਇਹੀ ਅਪੀਲ ਕਰੂੰਗੀ ਜਿਨ੍ਹਾਂ ਨੇ ਇਹਨੂੰ ਫੋਲੋ ਕੀਤਾ ਹੋਇਆ ਨਾ ਬਈ ਅਨਫੋਲੋ ਕਰ ਦਿਓ ਕਿਉਂਕਿ ਕਈ ਵਾਰ ਕੀ ਹੁੰਦਾ ਜਿਹੜਾ ਬੰਦੇ ਨੂੰ ਆਪਣੇ ਫੋਲੋ ਕੀਤਾ ਹੁੰਦਾ ਨਾ ਉਹਦੀ ਵੀਡੀਓਜ਼ ਆਪਣੇ ਸਾਹਮਣੇ ਆ ਜਾਂਦੀਆਂ ਸੋ ਆਪਣੇ ਯਾਰ ਬੱਚਿਆਂ ਤੇ ਕੀ ਅਸਰ ਪਊਗਾ ਤੇ ਵਰਡਿੰਗ ਕੀ ਯੂਜ਼ ਕੀਤੀ ਵੀ ਇਹਦਨੇ ਕੀ ਸ਼ਬਦ ਵਰਤਾਂ ਮੈਂ ਤੇਰੇ ਲਈ ਅਖੇ ਤੂੰ ਆਪਣੇ ਪੇਰੈਂਟਸ ਨੂੰ ਇਦਾਂ ਮੈਨੂੰ ਲੱਗਦਾ ਨਾ ਤੇਰੇ ਮਾਈਂਡ ਦੇ ਵਿੱਚ ਇਹ ਸਵਾਲ ਤਾਂ ਹੀ ਆਏ ਹੋਣਗੇ ਕਿ ਤੈਨੇ ਆਪਣੇ ਪੇਰੈਂਟਸ ਨੂੰ ਉਹ ਸਭ ਕਰਦੇ ਹੋਏ ਦੇਖਿਆ ਹੋਣਾ ਤਾਂ ਤੂੰ ਇਹ ਬਕਵਾਸ ਕੀਤਾ ਤਾਂ ਚਵਲ ਮਾਰੀਏ ਤੂੰ ਕੁੱਤੇ ਉੱਥੇ ਹੈ ਯਾਰ ਮਰ ਜਾ ਤੂੰ ਸਾਨੂੰ ਨਹੀਂ ਲੋੜ ਇਹੋ ਜਿਹੇ ਬੰਦਿਆਂ ਦੀ ਹੋਰ ਕਮੇਡੀਅਨ ਬਹੁਤ ਨੇਗੇ ਧੰਨਵਾਦ ਸਸ਼ਕਲ ਜੀ ਮੈਂ ਪ੍ਰਵੀਨ ਭਵਾਨੀਗੜ੍ਹ ਤੋਂ ਰਣਵੀਰ ਅਲਾਹਾਵਾਦੀ ਦੀ ਬਹੁਤ ਹੀ ਵੱਡੀ ਫੈਨ ਬਹੁਤ ਹੀ ਜ਼ਿਆਦਾ ਵੱਡੀ ਫੈਨ ਸੀ ਪਰ ਹੁਣ ਨਹੀਂ ਪਹਿਲਾਂ ਤਾਂ ਤੁਸੀਂ ਇਹ ਆਈਡੀ ਦੇਖੋ ਰਨਵੀਰ ਅਲਾਵਾ ਦੀ ਇਹ ਆਈਡੀ ਹੈ ਜੀ ਇਹਨੂੰ ਮੈਂ ਫੋਲੋ ਕੀਤਾ ਹੋਇਆ ਸੀ ਬਹੁਤ ਟਾਈਮ ਪਹਿਲਾਂ ਤੋਂ ਤੇ ਅੱਜ ਮੈਂ ਕਰਤਾ ਅਨਫੋਲੋ ਅਨਫੋਲੋ ਦੇ ਨਾਲ ਨਾਲ ਇਹਨੂੰ ਮੈਂ ਬਲੌਕ ਕਰਨ ਲੱਗਿਆ ਉਹ ਵੀ ਹਮੇਸ਼ਾ ਲਈ ਵੀਰੇ ਤੂੰ ਵੀ ਇਹਨੂੰ ਅਨਫੋਲੋ ਕਰਕੇ ਬਲੌਕ ਬਲੌਕ ਕਰ ਹੁਣੇ ਆ ਤੁਸੀਂ ਦੇਖ ਸਕਦੇ ਹੋ ਜੀ ਆਹ ਮੈਂ ਕਰਤਾ ਇਹਨੂੰ ਬਲੌਕ ਇਹਦਾ ਰੀਜ਼ਨ ਕੀ ਆ ਕਿ ਇਹਦੀ ਨਾ ਇੱਕ ਵੀ ਪੋਸਟ ਮੇਰੇ ਸਾਹਮਣੇ ਨਾ ਆ ਜਾਵੇ ਇਹ ਬੰਦਾ ਹੁਣ ਮੈਨੂੰ ਜ਼ਹਿਰ ਲੱਗਣ ਲੱਗ ਗਿਆ ਜ਼ਹਿਰ ਕਿਉਂਕਿ ਕਿਸੇ ਟਾਈਮ ਨਾ ਸੀ ਦੋਨੋਂ ਭੈਣ ਭਰਾ ਆਪਸ ਚ ਲੜ ਪੈਂਦੇ ਹੁੰਦੇ ਸੀ ਵੀ ਹਣਾ ਇੰਨਾ ਵਧੀਆ ਬੰਦਾ ਯਾਰ ਇਹਦੇ ਮਤਲਬ ਕਿ ਸਾਨੂੰ ਸਕੂਨ ਮਿਲਦਾ ਸੀ ਇਹਦੀ ਵੀਡੀਓਜ਼ ਦੇਖ ਕੇ ਪਰ ਜਦੋਂ ਦਾ ਇਹ ਇੰਡੀਆਜ਼ ਗੋਟ ਮੈਂ ਤਾਂ ਆਪ ਮਨ ਲੈਣਾ ਕਿ ਟੈਲੈਂਟ ਹੁੰਦਾ ਯਾਰ ਟੈਲੈਂਟ ਦੇ ਨਾਂ ਤੇ ਤਾਂ ਤੁਸੀਂ ਇਹ ਲੈਟੈਂਡ ਕੀ ਹੋਇਆ ਗੰਦ ਪਾਉਣਾ ਹੋਇਆ ਯਾਰ ਹਾਦਾ ਬਈ ਕਿ ਬਖਸ਼ ਦਿਓ ਤੁਸੀਂ ਇਨਾ ਗੰਦ ਪਾਉਣਾ ਵੀ ਚੰਗਾ ਨਹੀਂ ਹੁੰਦਾ ਇੰਨਾ ਵੱਡੇ ਤੂੰ ਪੋਡਕਾਸਟ ਕਰਦਾ ਸੀ ਕਹਿੰਦੇ ਕੋਹਾਂ ਦੇ ਨਾਮੀ ਅਦਾਕਾਰ ਉੱਥੇ ਆਉਂਦੇ ਸੀ ਮਹਾਪੁਰਸ਼ ਆਉਂਦੇ ਸੀਗੇ ਕਿੰਨਾ ਚਰਚਾ ਦੇ ਵਿੱਚ ਚੱਲ ਰਿਹਾ ਸੀ ਕਿੰਨੀ ਫੈਨ ਫੋਲੋਇੰਗ ਸੀ ਤੇਰੀ ਸੋ ਅੱਜ ਨਾ ਤੇਰੇ ਤੇ ਲਾਨਤਾਂ ਬੀ ਪ੍ਰਾਕ ਨੇ ਵੀ ਜਵਾਬ ਦੇਤਾ ਤੇਰੇ ਸ਼ੋਅ ਤੇ ਆਉਣ ਲਈ ਬੀ ਪ੍ਰਾਕ ਬਹੁਤ ਵੱਡਾ ਨਾਮੀ ਸਿੰਗਰ ਹੈ ਜੇ ਦੇਖੇ ਨਾ ਕੋਈ ਆਮ ਬੰਦਾ ਵੀ ਤੇਰੇ ਉਹ ਵੀਡੀਓ ਜਿਹੜੇ ਦੇਖ ਲਈ ਹੋਣੀ ਨਾ ਉਹ ਵੀ ਜਵਾਬ ਦੇ ਦੇ ਦੂਗਾ ਹੁਣ ਤੂੰ ਆਪੇ ਸੋਚ ਕਿੱਥੋਂ ਦਾ ਤੂੰ ਕਿੱਥੇ ਆ ਗਿਆ ਤੈਨੂੰ ਕੀ ਲੱਗਦਾ ਸੀ ਵੀ ਉੱਥੇ ਜਾ ਕੇ ਤੇਰਾ ਨਾਮ ਬ ਸਾਡੇ ਵਰਗਿਆਂ ਦੇ ਵੀ ਖੇਪਾ ਕੇ ਰੱਖਤੀ ਮੈਂ ਤਾਂ ਉਹਨਾਂ ਵੀ ਪੇਰੈਂਟਸ ਨੂੰ ਇਹੀ ਅਪੀਲ ਕਰੂੰਗੀ ਜਿਨ੍ਹਾਂ ਨੇ ਇਹਨੂੰ ਫੋਲੋ ਕੀਤਾ ਹੋਇਆ ਨਾ ਬਈ ਅਨਫੋਲੋ ਕਰ ਦਿਓ ਕਿਉਂਕਿ ਕਈ ਵਾਰ ਕੀ ਹੁੰਦਾ ਜਿਹੜਾ ਬੰਦੇ ਨੂੰ ਆਪਣੇ ਫੋਲੋ ਕੀਤਾ ਹੁੰਦਾ ਨਾ ਉਹਦੀ ਵੀਡੀਓਜ਼ ਆਪਣੇ ਸਾਹਮਣੇ ਆ ਜਾਂਦੀਆਂ ਸੋ ਆਪਣੇ ਯਾਰ ਬੱਚਿਆਂ ਤੇ ਕੀ ਅਸਰ ਪਊਗਾ ਤੇ ਵਰਡਿੰਗ ਕੀ ਯੂਜ਼ ਕੀਤੀ ਵੀ ਇਹਦਨੇ ਕੀ ਸ਼ਬਦ ਵਰਤਾ ਮੈਂ ਤੇਰੇ ਲਈ ਅਕੇ ਤੂੰ ਆਪਣੇ ਪੇਰੈਂਟਸ ਨੂੰ ਇਦਾਂ ਮੈਨੂੰ ਲੱਗਦਾ ਨਾ ਤੇਰੇ ਮਾਈਂਡ ਦੇ ਵਿੱਚ ਇਹ ਸਵਾਲ ਤਾਂ ਹੀ ਆਏ ਹੋਣਗੇ ਕਿ ਤੈਨੇ ਆਪਣੇ ਪੇਰੈਂਟਸ ਨੂੰ ਉਹ ਸਭ ਕਰਦੇ ਹੋਏ ਦੇਖਿਆ ਹੋਣਾ ਤਾਂ ਤੂੰ ਇਹ ਬਕਵਾਸ ਕੀਤੀ ਤਾਂ ਚਵਲ ਮਾਰੀ ਐ ਤੂੰ ਕੁੱਤੇ ਉੱਥੇ ਹੈ ਯਾਰ ਮਰ ਜਾ ਤੂੰ ਸਾਨੂੰ ਨਹੀਂ ਲੋੜ ਇਹੋ ਜਿਹੇ ਬੰਦਿਆਂ ਦੀ ਹੋਰ ਕਮੇਡੀਅਨ ਬਹੁਤ ਨੇਗੇ ਧੰਨਵਾਦ